ਇੱਕ ਰਾਤ ਰਹਿਣਾ ਉਹਨੇ ਤਾਂ। ਸੋ ਅੱਜ ਜਾਗਣਾ ਪੈਣਾ ਸਾਨੂੰ। ਜੇ ਇਹੋ ਜਿਹੇ ਬੰਦਿਆਂ ਦੇ ਉੱਤੇ ਚੁਣ ਕੇ ਭੇਜਣੇ, ਫਿਰ ਤਾਂ ਇਹੀ ਹਾਲ ਹੋਣਾ। ਜੇ ਤੁਸੀਂ ਵਧੀਆ ਬੰਦੇ ਭੇਜੋਗੇ, ਇੱਕ ਰਾਤ ਰਹਿਣਾ ਉਹਨੇ ਤਾਂ। ਸੋ ਅੱਜ ਜਾਗਣਾ ਪੈਣਾ ਸਾਨੂੰ। ਜੇ ਇਹੋ ਜਿਹੇ ਬੰਦਿਆਂ ਦੇ ਉੱਤੇ ਚੁਣ ਕੇ ਭੇਜਣੇ, ਫਿਰ ਤਾਂ ਇਹੀ ਹਾਲ ਹੋਣਾ। ਜੇ ਤੁਸੀਂ ਵਧੀਆ ਬੰਦੇ ਭੇਜੋਗੇ ਤਾਂ ਸਾਡਾ ਪੰਜਾਬ ਦਾ ਕਲਿਆਣ ਹੋ ਸਕਦਾ।
ਔਰ ਅਗਰ ਚਰਨ ਸਿੰਘ ਚੰਨੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸਾਹਿਬਾਨ, ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਬਹੁਤ ਵਿਸਥਾਰ ਚ ਜਿਹੜਾ ਹੁਣੇ ਬੁਲਾਰਿਆਂ ਨੇ ਦੱਸਿਆ ਕਿ ਕਿਵੇਂ ਪੰਜਾਬ ਸਰਕਾਰ ਹੈ ਸੰਸਦ ਦੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਦੋ ਹਜ਼ਾਰ ਬਾਈ 'ਚ ਇੱਕ ਬਹੁਤ ਵੱਡਾ ਇਨਕਲਾਬ ਪੰਜਾਬ 'ਚ ਲੈ ਕੇ ਆਏ ਸੀ ਔਰ ਉਸ ਇਨਕਲਾਬ ਕਾਰਨ ਪੰਜਾਬ 'ਚ ਇੱਕ ਬਹੁਤ ਵੱਡਾ ਬਦਲਾਅ ਆਇਆ, ਜਿਹਦੇ ਬਾਰੇ ਹੁਣੇ ਤੁਹਾਨੂੰ
ਬਹੁਤਾ ਮੈਂ ਲੰਬੇ ਚੌੜੇ ਵਿਸਤਾਰ ਵਿੱਚ ਨਹੀਂ ਜਾਵਾਂਗਾ, ਉਹ ਤੁਹਾਨੂੰ ਡਾਕਟਰ ਸਾਹਿਬ ਹੀ ਦੱਸਣਗੇ। ਸਭ ਤੋਂ ਵੱਡਾ ਪਹਿਲੀ ਗੱਲ ਹੈ ਕਿ ਆਪਾਂ ਤਕਰੀਬਨ ਆਪਣੇ ਪੂਰੇ ਪਿੰਡ ਦੇ ਵਿੱਚ ਨਜ਼ਰ ਮਾਰ ਲਓ।
ਆਈਡੀਆ ਹੋਵੇ, ਪਤਾ ਹੋਵੇ। ਸੋ ਇਦਾਂ ਦੇ ਜਿਹੜੇ ਬੁਲਾਰੇ ਆ ਆਪਣੇ ਲੋਕ ਸਭਾ ਦੇ ਵਿੱਚ, ਤਾਂ ਹੀ ਆਪਣੀ
ਇਹ ਕੋਈ ਮੈਂ ਤੁਹਾਨੂੰ ਚੁਣਾਵੀ ਭਾਸ਼ਣ ਨਹੀਂ ਦੇ ਰਿਹਾ, ਕੋਈ ਮਿਰਚ ਮਸਾਲਾ ਲਾ ਕੇ ਗੱਲ ਦੱਸ ਰਿਹਾ। ਇਹ ਸਾਡੀ ਹੋਂਦ ਦਾ ਸਵਾਲ ਆ, ਇਹ ਸਾਡੀਆਂ ਜ਼ਮੀਨਾਂ ਦਾ, ਸਾਡੇ ਪੰਜਾਬ
ਡਾਕਟਰ ਸਾਹਿਬ ਨੂੰ ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ।
ਤੇ ਜਿੰਦਰ ਸਿੰਘ ਜੀ, ਸਾਬਕਾ ਸਰਪੰਚ।
ਆਮ ਆਦਮੀ ਪਾਰਟੀ ਦੇ ਸਾਰੇ ਹੀ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਸਾਡੇ ਖਾਸ ਤੌਰ ਤੇ ਆਏ ਅੱਜ ਸਰਦਾਰ ਭਗਤ ਸਿੰਘ, ਟਰੱਕ ਯੂਨੀਅਨ ਦੇ ਪ੍ਰਧਾਨ, ਤੇ ਨਾਲ ਬਨਵਾਰੀ ਲਾਲ ਜੀ, ਸਾਰਿਆਂ ਨੂੰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਇੱਕ ਦੋ ਹਜ਼ਾਰ ਬਾਈ 'ਚ ਬਹੁਤ ਵੱਡਾ ਇਨਕਲਾਬ ਲੈ ਕੇ ਆਏ ਸੀ ਔਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ ਇੱਕ ਮੌਕਾ ਦਿੱਤਾ ਕਿ ਉਹ ਪੰਜਾਬ ਦੀ ਵਿਗੜੀ ਹੋਈ ਹਾਲਤ ਨੂੰ ਸੁਧਾਰਨ ਔਰ ਇਸ ਪੰਜਾਬ ਦੀ ਗੱਡੀ ਨੂੰ ਦੁਬਾਰਾ ਲੀਹ ਤੇ ਲੈ ਕੇ ਆਉਣ। ਔਰ ਤੁਸੀਂ ਦੇਖਿਆ ਕਿ ਸਵਾ ਦੋ ਸਾਲ ਹਲੇ ਪੂਰੇ ਹੋਏ ਨਹੀਂ ਔਰ ਮਾਨ ਸਾਹਿਬ ਨੇ ਵੀ।